ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਗੁਰਪ੍ਰੀਤ ਨੇ ਫੋਨ ਨਵਾਂ ਲਵਾ ਦਿੱਤਾ ਘਰ ਵਿੱਚ ਤੇ ਉਸਦਾ ਸੁੱਖ ਰੋਜੀ ਨੂੰ ਵੀ ਹੋ ਗਿਆ, ਕਿਉਂਕਿ ਰੋਜੀ ਦੇ ਦਿਮਾਗ ਵਿੱਚ ਪਹਿਲਾਂ ਤੋਂ ਚੱਲ ਰਿਹਾ ਸੀ ਕਿ ਮੈਂ ਆਪਣੀ ਧੀ ਮੰਨੂ ਨੂੰ ਕਿਵੇਂ ਮਿਲਾਂ। ਪਰ ਹੁਣ ਉਸਦਾ ਫਾਇਦਾ ਹੋ ਗਿਆ, ਕਿਉਂਕਿ ਹੁਣ ਰੋਜੀ ਮੰਨੂ ਨਾਲ ਗੱਲ ਕਰ ਸਕਦੀ ਆ। ਪਰ ਅਜੇ ਤਾਂ ਰੋਜੀ ਨੂੰ ਸਾਰੀਆਂ ਪਾਬੰਦੀਆਂ ਲੱਗੀਆਂ ਹੋਈਆਂ, ਜਿਵੇਂ ਕਿ ਸਾਰੇ ਵਾਰੋ-ਵਾਰ ਫੋਨ ਤੇ ਗੱਲ ਕਰਦੇ ਆ ਤੇ ਰੋਜੀ ਨੂੰ ਕੋਈ ਵੀ ਨਹੀਂ ਪੁੱਛਦਾ ਕਿ ਤੂੰ ਵੀ ਕਿਤੇ ਫੋਨ ਲਾਉਣਾ ਤੇ ਲਾ ਲੈ। ਹਾਰ ਕੇ ਉਹ ਆਪਣੇ ਆਪ ਹੀ ਕਹਿ ਦਿੰਦੀ ਆ ਕਿ ਮੈਂ ਆਪਣੀ ਭੈਣ ਨਾਲ ਗੱਲ ਕਰਨੀ ਆ। ਸੋ ਜੇਕਰ ਉਹ ਕਹਿ ਦਿੰਦੀ ਮੰਨੂ ਨਾਲ ਗੱਲ ਕਰਨੀ ਆ ਤਾਂ ਉਸੇ ਟਾਈਮ ਗੁਰਪ੍ਰੀਤ ਨੂੰ ਗੁੱਸਾ ਆ ਜਾਣਾ ਸੀ। ਪਰ ਰੋਜੀ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਮੇਰੀ ਮੰਨੂ ਨਾਲ ਗੱਲ ਨਹੀਂ ਕਰਾਉਣੀ, ਇਸ ਕਰਕੇ ਉਹ ਆਪਣੇ ਹੱਥ ਤੇ ਨੰਬਰ ਲਿਖ ਲੈਂਦੀ ਆ ਤੇ ਉਹ ਸੋਚਦੀ ਆ ਕਿ ਜਦੋਂ ਸਾਰੇ ਜਾਣੇ ਇੱਧਰ ਉੱਧਰ ਜਾਣਗੇ, ਮੈਂ ਫੋਨ ਲਾ ਕੇ ਮੰਨੂ ਨਾਲ ਗੱਲ ਕਰ ਲਵਾਂਗੀ। ਉਸ ਟਾਈਮ ਤਾਂ ਸਾਰਿਆਂ ਜਾਣਿਆਂ ਦੇ ਸਾਹਮਣੇ ਉਹ ਆਪਣੀ ਭੈਣ ਨੂੰ ਹੀ ਫੋਨ ਲਾਉਂਦੀ ਆ ਤੇ ਉਸਦੀ ਭੈਣ ਤੁਸੀਂ ਦੇਖ ਲਿਆ ਰੰਜਨਾ, ਜੋ ਕਿ ਵੀਡੀਓ ਵਿੱਚ ਹਮੇਸ਼ਾ ਹੀ ਕੋਈ ਨਾ ਕੋਈ ਨਵਾਂ ਟਵਿਸਟ ਲਿਆਉਂਦੀ ਆ। ਸੋ ਰੰਜਨਾ ਨਾਲ ਗੱਲ ਕਰਨ ਤੋਂ ਬਾਅਦ ਹੁਣ ਉਹ ਇਹਨਾਂ ਦੇ ਘਰ ਆਵੇਗੀ ਤੇ ਇਹਨਾਂ ਦੇ ਘਰ ਵਿੱਚ ਕਾਫੀ ਕੁਝ ਹੋਣ ਵਾਲਾ ਹੈ, ਜੋ ਕਿ ਆਪਾਂ ਵੀਡੀਓ ਵਿੱਚ ਵੀ ਦੇਖਾਂਗੇ। ਤੇ ਰੋਜੀ ਉਹਨਾਂ ਸਾਰਿਆਂ ਦੇ ਜਾਣ ਤੋਂ ਬਾਅਦ ਮੰਨੂ ਨੂੰ ਫੋਨ ਕਰਦੀ ਆ, ਕਿਉਂਕਿ ਉਸਨੇ ਆਪਣੇ ਹੱਥ ਤੇ ਨੰਬਰ ਲਿਖਿਆ ਸੀ। ਫੋਨ ਲਾਉਣ ਤੋਂ ਬਾਅਦ ਜਦੋਂ ਗੁਆਂਢੀਆਂ ਦੇ ਘਰ ਫੋਨ ਜਾਂਦਾ ਹੈ ਤੇ ਉਹ ਮੰਨੂ ਨਾਲ ਗੱਲ ਕਰਨ ਲਈ ਕਹਿੰਦੇ ਆ ਤੇ ਉਹ ਗੱਲ ਕਰਾ ਵੀ ਦਿੰਦੇ ਆ। ਸੋ ਜਦ ਉਹ ਮੰਨੂ ਨਾਲ ਗੱਲ ਕਰਦੀ ਆ ਤੇ ਮੰਨੂ ਉਸਨੂੰ ਫੋਨ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਦੱਸਦੀ ਆ, ਜਿਵੇਂ ਕਿ ਉਸਦੇ ਨਾਲ ਰੋਜੀ ਨੂੰ ਕਾਫੀ ਗੱਲਾਂ ਦਾ ਪਤਾ ਲੱਗ ਜਾਂਦਾ ਹੈ ਕਿ ਕੀ ਹੋਣ ਵਾਲਾ ਹੈ। ਨਾਲ ਦੀ ਨਾਲ ਹੀ ਮੰਨੂ ਦੀ ਨਾਨੀ ਵੀ ਗੱਲ ਕਰਦੀ ਆ ਤੇ ਨਾਨੀ ਉਸਦੀ ਦੱਸ ਦਿੰਦੀ ਆ ਕਿ ਮੰਨੂ ਦੇ ਕੋਲ ਜਿਹੜੀ ਡੋਲ ਆ ਉਸਦੇ ਵਿੱਚ ਕੋਈ ਚਮਤਕਾਰ ਆ, ਉਸਦੇ ਵਿੱਚ ਹੀ ਕੋਈ ਸ਼ਕਤੀ ਆ ਜਿਹੜੀ ਮੰਨੂ ਨੂੰ ਹਰ ਗੱਲ ਸੱਚ ਦੱਸ ਦਿੰਦੀ ਆ ਤੇ ਇਹ ਇਸ ਨੂੰ ਪਤਾ ਵੀ ਨਹੀਂ ਕਿੱਥੋਂ ਮਿਲੀ ਆ। ਉਹ ਰੋਜੀ ਨੂੰ ਵੀ ਪੁੱਛਦੀ ਆ ਡੋਲ ਬਾਰੇ, ਪਰ ਰੋਜੀ ਨੂੰ ਵੀ ਚੇਤਾ ਨਹੀਂ ਆਉਂਦਾ ਕਿ ਉਹ ਡੋਲ ਮੰਨੂ ਨੇ ਕਿੱਥੋਂ ਲਈ ਆ। ਸੋ ਹਰ ਟਾਈਮ ਮੰਨੂ ਆਪਣੇ ਨਾਲ ਉਹ ਡੋਲ ਰੱਖਦੀ ਆ ਤੇ ਉਸ ਡੋਲ ਦੇ ਵਿੱਚ ਹੀ ਸਾਰਾ ਕੁਝ ਹੁੰਦਾ ਆ ਤੇ ਉਹੀ ਰੱਬ ਦੇ ਨਾਲ ਜੁੜੀ ਹੋਈ ਕੋਈ ਚੀਜ਼ ਆ। ਸੋ ਪਰਮਾਤਮਾ ਦਾ ਰੂਪ ਬਣ ਕੇ ਉਹ ਡੋਲ ਉਸਨੂੰ ਮਿਲੀ ਹੋਈ ਆ। ਤੇ ਇਹ ਸਾਰੀ ਗੱਲ ਜਦ ਰੋਜੀ ਨੂੰ ਪਤਾ ਲੱਗਦੀ ਆ ਤੇ ਰੋਜੀ ਬਹੁਤ ਜ਼ਿਆਦਾ ਹੈਰਾਨ ਵੀ ਹੋ ਜਾਂਦੀ ਆ ਤੇ ਸੋਚਦੀ ਆ ਕਿ ਮੇਰੀ ਧੀ ਦੇ ਕੋਲ ਕਿੰਨੀ ਵੱਡੀ ਸ਼ਕਤੀ ਆ ਤੇ ਪਰ ਉਸਨੂੰ ਸਾਰੇ ਕਮਲੀ ਤੇ ਨਿਕੰਮੀ ਸਮਝ ਰਹੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਕਾਲੀ ਜ਼ਬਾਨ ਵਾਲੀ ਨਹੀਂ, ਇਹ ਤਾਂ ਬਹੁਤ ਸੁਲੱਖਣੀ ਆ। ਰੋਜੀ ਦੀ ਮੰਮੀ ਰੋਜੀ ਨੂੰ ਸਮਝਾਉਂਦੀ ਆ ਕਿ ਇਸ ਗੱਲ ਦਾ ਭੇਦ ਕਿਸੇ ਨੂੰ ਨਾ ਪਤਾ ਲੱਗੇ, ਕਿਉਂਕਿ ਜੇ ਕਿਸੇ ਨੂੰ ਪਤਾ ਲੱਗ ਗਈ ਤਾਂ ਇਸ ਕੁੜੀ ਦੇ ਕਈ ਦੁਸ਼ਮਣ ਵੀ ਬਣ ਜਾਣਗੇ, ਕਈ ਇਸ ਨੂੰ ਰੱਬ ਮੰਨਣਗੇ ਤੇ ਕਈ ਇਸ ਦੀ ਡੋਲ ਖੋਹਣ ਦੀ ਵੀ ਕੋਸ਼ਿਸ਼ ਕਰਨਗੇ। ਸੋ ਇਹ ਸਾਰੀਆਂ ਗੱਲਾਂ ਜਦੋਂ ਰੋਜੀ ਨੂੰ ਦੱਸਦੀ ਆ ਤੇ ਰੋਜੀ ਸਮਝ ਜਾਂਦੀ ਆ। ਤੇ ਰੋਜੀ ਦੀ ਭੈਣ ਆਉਣ ਤੇ ਰੋਜੀ ਆਪਣੀਆਂ ਸਾਰੀਆਂ ਗੱਲਾਂ ਆਪਣੀ ਭੈਣ ਨੂੰ ਦੱਸਦੀ ਆ, ਜੋ ਕਿ ਉਸਨੇ ਟੈਸਟ ਸਕੈਨ ਵੀ ਕਰਾਇਆ ਹੁੰਦਾ ਏ, ਉਸਦੇ ਬਾਰੇ ਵੀ ਦੱਸਦੀ ਆ। ਤੇ ਫਿਰ ਰੋਜੀ ਦੀ ਭੈਣ ਵੀ ਇਹ ਫੈਸਲਾ ਲੈਂਦੀ ਆ ਕਿ ਜਿੱਦਾਂ ਤੇਰੇ ਨਾਲ ਕਰ ਰਹੇ ਆ, ਤੂੰ ਵੀ ਉੱਦਾਂ ਹੀ ਸਾਰੇ ਅੱਗੇ ਇਹੋ ਸ਼ਰਤਾਂ ਰੱਖ।
ਜਿਵੇਂ ਕਿ ਰੋਜੀ ਦੀ ਦਰਾਣੀ ਵੀ ਪ੍ਰੈਗਨੈਂਟ ਆ ਤੇ ਉਹ ਵੀ ਮਾਂ ਬਣਨ ਵਾਲੀ ਆ, ਤੇ ਉਸਦੀ ਭੈਣ ਉਸਨੂੰ ਸਿਖਾਉਂਦੀ ਆ ਕਿ ਇਸਦਾ ਵੀ ਸਕੈਨ ਕਰਾਉਣ ਲਈ ਕਿਹਾ ਜਾਵੇ, ਕਿਉਂਕਿ ਜੇਕਰ ਤੇਰਾ ਸਕੈਨ ਹੋ ਸਕਦਾ ਹੈ ਤੇ ਇਸਦਾ ਵੀ ਹੋਵੇ ਤੇ ਪਤਾ ਲੱਗ ਜਾਵੇ ਇਸਦੇ ਘਰ ਮੁੰਡਾ ਹੋਣ ਵਾਲਾ ਹੈ ਜਾਂ ਕੁੜੀ। ਸੋ ਰੋਜੀ ਇਹੀ ਪਲਾਨ ਕਰਦੀ ਆ ਤੇ ਸਾਰਿਆਂ ਵਿੱਚ ਗੱਲ ਕਰਨ ਬਾਰੇ ਸੋਚਦੀ ਆ। ਸੋ ਹੁਣ ਦੇਖਦੇ ਆ ਨੈਕਸਟ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।